ਵਰਕਰ ਵੀ ਇਹਨਾਂ ਦਾ ਉਜੋ ਲੀਡਰ ਵੀ ਇਹਨਾਂ ਦੇ ਨਾਲ ਨੂੰ ਫਿਰਦੇ ਆ ਇੱਕ ਟਾਂ ਬਾਹਰ ਤੇ ਦੇਣੀ ਹੈ ਜਾਂ ਜਾਂ ਐਮਐਲਏ ਐਮਪੀ ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਨਾਂ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪ ਵਿਚ ਦੋ ਸੀਗੇ ਇੱਕ ਪਟਤਾਂ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੁਣ ਕੋਈ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਨੂੰ ਉਹ ਡੱਬੂ ਜਿਹਾ ਗੱਟਾ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਘੇਰ ਕੇ ਉੱਪਰ ਲੱਥੀ ਘੇਰ ਗਈ ਥੋੜੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨ ਟਾਣ ਦੇ ਬੰਨੇ ਬੈਠੇ ਇਹਨੇ ਤੈਂ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀਏ ਹੁਣ ਤਾਂ ਕੂੜੇ ਮਿਲੇ ਅੱਜ ਤਾਂ ਕੰਜਗਾ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਟਾਣ ਦਾ ਪੁੱਤ ਆ ਜਿਹੜਾ ਡੱਬੂ ਐ ਜੱਟ ਵਾਲਾ ਕਹਿੰਦਾ ਮੈਂ ਤਾਂ ਮਾਨ ਟਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨਤਾਨਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੇਟਾ ਕਹਿੰਦਾ ਮਾਨਤਾਨਾ ਨੇ ਇਹ ਆ ਵੀ ਜੱਟ ਦੇ ਹੈਗਾ ਦੂਜੇ ਨਾਲ ਨਹੀਂ ਤੇ ਇਹ ਤਾਂ ਉਹ ਕਹਿੰਦੇ ਦੀ ਤੂੰ ਦੁੱਪੇ ਕੁੱਤੇ ਦੀ ਗਰਾਂ ਨਹੀਂ ਕਹਿੰਦੇ ਉਹ ਕਹਿੰਦੇ ਦੀ ਤੂੰ ਦੁੱਪੇ ਕੁੱਤੇ ਦੀ ਗਰਾਂ ਨਹੀਂ ਕਹਿੰਦਾ ਬਸ ਆਈ ਮਾਨਤਾਨਾ ਬਸੁੱਤੇ ਰੋਟੀਆਂ ਖਾ ਕੇ ਕਿਜਾਲਾ ਕੁੜੀ ਯਾਰ ਇਹ ਆਮ ਆਦੀ ਪਾਰਟੀ ਆ ਰੇ ਭਾਜਪੀ ਦੇ ਜਿੰਨੇ ਬੜਕਰਾਂ ਲੀਡਰ ਹੈ ਮਾਨਤਾਨਾ ਦੇ ਭੁੱਕੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਆ ਵੀ ਸਾਡੇ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਰ ਦੇਣਾ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਵਰਕਰ ਵੀ ਨਾ ਦਾ ਉਹਨਾਂ ਜੋ ਲੀਡਰ ਵੀ ਇਹਨਾਂ ਦੇ ਨਾਲ ਉਹਨਾਂ ਫਿਰਦੇ ਆ ਟਿਕਟਾਂ ਬਾਹਰ ਤੇ ਦੇਣੀ ਹੈ ਜਦ ਜਦ ਐਮਐਲਏ ਐਮਪੀ ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਨਾਂ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪਸ ਚ ਦੋ ਸੀਗੇ ਇੱਕ ਪਟਤਾਂ ਦਾ ਕੁੱਤਾ ਸੀ ਇੱਕ ਜੱਟਾਂ ਦਾ ਹੋਏ ਜਾਨੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਉਹ ਡੱਬੂ ਸੀਗਾ ਗੱਟਾਂ ਦੇ ਕੁੱਤੇ ਦੇ ਨਾਂ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਹੈ ਸੁੱਕੀ ਰੋਟੀ ਦੇਤੀ ਹੈ ਮੇਰੇ ਮੂੰਹੇ ਘੇਰ ਕੇ ਉੱਪਰ ਲੱਸੀ ਘੇਰ ਗਈ ਥੂੜੀ ਜੀ ਬਾ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨ ਟਾਣ ਦੇ ਬੰਨੇ ਬੈਠੇ ਇਹਨੇ ਤੈਂ ਐ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀ ਔਰ ਤਾਂ ਕੂੜੇ ਮਿਲੇ ਆ ਅੱਜ ਤਾਂ ਕੰਜਗਾ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਟਾਣ ਦਾ ਪੁੱਤ ਆ ਜਿਹੜਾ ਡੱਬੂ ਐ ਜੱਟਾਲਾ ਕਹਿੰਦਾ ਮੈਂ ਤਾਂ ਮਾਰਤਾਨ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਰਤਾਨਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਰਤਾਨ ਇਹ ਐ ਵੀ ਜੱਟ ਦੇ ਹੈਗੇ ਦੂਜੇ ਨਾਲੇ ਪਰ ਇਹ ਤਾਂ ਉਹ ਕਹਿੰਦੇ ਦੀ ਤੂੰ ਡੱਬੂ ਕਿੱਤੇ ਦੀ ਗੱਲ ਨਹੀਂ ਪਰ ਇਹ ਉਹ ਕਹਿੰਦੇ ਦੀ ਤੂੰ ਡੱਬੂ ਕਿੱਤੇ ਦੀ ਗੱਲ ਨਹੀਂ ਕਹਿੰਦਾ ਬਸ ਆਹੀ ਮਾਰਤਾਨਾ ਬਸੁੱਤੇ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ ਇਹ ਆਮ ਆਦਮੀ ਪਾਰਟੀ ਆ ਰ ਭਾਜਪਾ ਦੇ ਜਿੰਨੇ ਬੜਕਰ ਲੀਡਰ ਐ ਮਾਰਤਾਨ ਦੇ ਭੁੱਖੇ ਬੈਠੇ ਐ ਉਹਨਾਂ ਨੂੰ ਐ ਕਹਿਣ ਨੂੰ ਆ ਵੀ ਸਾਡੇ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਰਦੇ ਨੇ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਵਰਕਰ ਵੀ ਨਾ ਦਾ ਉਹਨਾਂ ਜੋ ਲੀਡਰ ਵੀ ਇਹਨਾਂ ਦੇ ਨਾਲ ਉਹਨਾਂ ਫਿਰਦੇ ਆ ਇੱਕ ਟਾਂ ਬਾਹਰ ਤੇ ਦੇਣੀ ਹੈ ਜਦ ਜਦ ਐਮਐਲਏ ਐਮਪੀ ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਨਾਂ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪਸ ਚ ਦੋ ਸੀਗੇ ਇੱਕ ਪਟਤਾਂ ਦਾ ਕੁੱਤਾ ਸੀ ਇੱਕ ਜੱਟਾਂ ਦਾ ਹੋਏ ਜਾਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਔਰ ਡੱਬੂ ਸੀਗਾ ਗੱਟਾਂ ਦੇ ਕੁੱਤੇ ਦੇ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਹੈ ਸੁੱਕੀ ਰੋਟੀ ਦੇਤੀ ਹੈ ਮੇਰੇ ਮੂੰਹੇ ਘੇਰ ਕੇ ਉੱਪਰ ਲੱਤੀ ਘੇਰ ਗਈ ਥੋੜੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਲੈ ਮਾਨ ਟਾਣ ਦੇ ਬੰਨੇ ਬੈਠੇ ਇਹਨੇ ਤੈਂ ਕਿਹਾ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀ ਏ ਮਨ ਤਾਂ ਕੂੜੇ ਮਿਲੇ ਆ ਅੱਜ ਤਾਂ ਕੰਜਕੜ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਟਾਣ ਦਾ ਪੁੱਤ ਆ ਇਹਦਾ ਡੱਬੂ ਐ ਜੱਟਾਲਾ ਕਹਿੰਦਾ ਮੈਂ ਤਾਂ ਮਾਰ ਤਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਰ ਤਾਣਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਰ ਤਾਣ ਇਹ ਐ ਵੀ ਜੱਟ ਦੇ ਹੈਗਾ ਦੂਜਣਾਂ ਦੇ ਤੇ ਇਹ ਤਾਂ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਗਰਾਂ ਨੀ ਕਹਿੰਦੇ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਗਰਾਂ ਨੀ ਕਹਿੰਦਾ ਬਸ ਹਾਈ ਮਾਰ ਤਾਣਾ ਬਸੁੱਤੇ ਰੋਟੀਆਂ ਖਾ ਕੇ ਕਿਜਾਲਾ ਕੁਜਿਆ ਇਹ ਆਮ ਆਦੀ ਪਾਰਟੀ ਆ ਰ ਭਾਜਪੀ ਦੇ ਜਿੰਨੇ ਬੜਕਰਾਂ ਲੀਡਰ ਐ ਮਾਰ ਤਾਣ ਦੇ ਭੁੱਖੇ ਬੈਠੇ ਐ ਉਹਨਾਂ ਨੂੰ ਐ ਕਹਿਣ ਨੂੰ ਆ ਵੀ ਸਾਡੇ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਰਦੇ ਨੇ ਪੁੱਛਦਾ ਇਹਨਾਂ ਨੂੰ ਕੋਈ ਨਹੀਂ